ਅੱਜ ਜਦੋਂ ਮੇਰਾ ਸੈਂਪਲ ਪਰਣਾ ਸ਼ੁਰੂ ਕੀਤਾ ਉਹਨਾਂ ਨੇ ਮੈਨੂੰ ਜ਼ਰੂਰੀ ਨਹੀਂ ਸਮਝਿਆ ਵੀ ਉੱਥੇ ਮਾਲਕ ਨੂੰ ਬੁਲਾਈਏ ਕਿੰਨੂੰ ਕੌਣ ਕਰਦੇ ਉੱਥੇ ਸੱਦ ਲੈਂਦੇ ਤੇ ਮੈਂ ਉਹਨਾਂ ਨੂੰ ਦੱਸ ਦਿੰਦਾ ਕਿਹੜੇ ਪੈਰਾਮੀਟਰ ਦੇ ਨਾਲ ਆਪਾਂ ਕਿਹੜੇ ਤਰੀਕੇ ਨਾਲ ਪਨੀਰ ਨੂੰ ਤਿਆਰ ਕਰਨਾ ਦੁੱਧ ਦੀ 2 ਫੈਂਡ ਵੀ ਆਂਦੀ ਆ ਦੁੱਧ ਦੀ 3.0 ਫੈਂਡ ਵੀ ਹੁੰਦੀ ਆ ਜਿਹੜੇ ਡੇਰੀ ਪਲਾਂਟਾਂ ਵਾਲੇ ਨੇ ਦੁੱਧ ਖਰੀਦਣਾ ਚਾਹੇ ਕਿ ਅਮੂਲ ਨੇ ਖਰੀਦਣਾ ਜਾਂ ਵੇਰਕੇ ਨੇ ਖਰੀਦਣਾ ਉਹਨਾਂ ਨੇ ਦੁੱਧ ਦੀ ਕੀਮਤ ਫੈਂਡ ਦੇਖ ਕੇ ਫਿਰ ਹੀ ਦੇਣੀ ਦੁੱਧ ਵਿੱਚ ਦੋ ਚੀਜ਼ਾਂ ਹੁੰਦੀਆਂ ਸਰ ਜੀ ਇੱਕ ਹੁੰਦਾ ਇਹਦੇ ਵਿੱਚ ਪਟੀਨ ਇੱਕ ਹੁੰਦਾ ਕਿਓ ਜਿਹੜਾ ਪਿਛਲੇ ਦਿਨ ਜੀ ਮੇਰਾ ਸੈਂਪਲ ਭਰੋਇਆ ਪਨੀਰ ਦਾ ਬਹੁਤ ਚੰਗਾ ਸਰਕਾਰ ਨੇ ਕੰਮ ਕੀਤਾ ਜਿਹੜਾ ਇਹਦੇ 'ਚ ਧਿਆਨ ਦੇਣਾ ਸ਼ੁਰੂ ਕੀਤਾ ਸਰਕਾਰ ਨੇ ਪਨੀਰ ਦੇ ਸੈਂਪਲ ਭਰਨ ਵਾਸਤੇ ਮੈਂ ਬਹੁਤ ਕੁਝ ਵੀ ਆ ਤੇ ਮੈਂ ਥੋੜਾ ਨਰਾਜ਼ ਵੀ ਆ ਤੇ ਚਲੋ ਤੁਸੀਂ ਆਏ ਤੁਹਾਨੂੰ ਦੱਸਦੇ ਆਪਾਂ ਸਾਰਾ ਇੱਕ ਜੀ ਸਰ ਜੀ ਤੋਂ ਮੇਰਾ ਸੈਂਪਲ ਭਰਨਾ ਸ਼ੁਰੂ ਕੀਤਾ ਉਹਨਾਂ ਨੇ ਮੈਨੂੰ ਜ਼ਰੂਰੀ ਨਹੀਂ ਸਮਝਿਆ ਵੀ ਉੱਥੇ ਮਾਲਕ ਨੂੰ ਬੁਲਾਈਏ ਮੇਰੇ ਤੋਂ 30 ਕਿਲੋਮੀਟਰ ਸਾਰਾ ਇੱਥੋਂ 20 ਕਿਲੋਮੀਟਰ ਦੇ ਕਰੀਬ ਸੀਗੇ ਮੇਰਾ પ્લાન્ટ ਉੱਥੋਂ ਮੈਨੂੰ ਫੋਨ ਕਰਦੇ ਉੱਥੇ ਸੱਦ ਲੈਂਦੇ ਤੇ ਮੈਂ ਉਹਨਾਂ ਨੂੰ ਦੱਸ ਦਿੰਦਾ ਕਿਹੜੇ ਪੈਰਾਮੀਟਰ ਦੇ ਨਾਲ ਆਪਾਂ ਕਿਹੜੇ ਤਰੀਕੇ ਨਾਲ ਪਨੀਰ ਨੂੰ ਤਿਆਰ ਕਰਨੇ ਆ ਹਾਂਜੀ ਉਹਨਾਂ ਦੀ ਗੱਲ ਸਹੀ ਆ ਜੀ ਉਹ ਦੁੱਧ 60 ਰੁਪਏ ਖਰੀਦਦੇ ਆ 50 ਰੁਪਏ ਦੁੱਧ ਦਾ ਰੇਟ ਆ ਦੇਖੋ ਘਰਾਂ 'ਚ ਤੇ ਇਹੀ ਰੇਟ ਵੇਚਦਾ ਦੁੱਧ ਭੋਲੇ ਭਾਲੇ ਲੋਕੀ ਨੇ ਉਹਨਾਂ ਨੂੰ 60 ਰੁਪਏ ਵੀ ਮਿਲਦਾ 70 ਵੀ ਮਿਲਦਾ 60 ਵੀ ਕਿਉਂਕਿ ਹਰ ਘਰ ਦੇ ਵਿੱਚ ਮਸ਼ੀਨ ਨਹੀਂ ਹੈਗੀ ਦੁੱਧ ਚੈੱਕ ਕਰਨ ਵਾਲੀ ਸਰ ਜਦੋਂ ਅਸੀਂ ਦੁੱਧ ਖਰੀਦਨੇ ਆ ਆਪਾਂ ਦੁੱਧ ਨੂੰ ਚੈੱਕ ਕਰਕੇ ਫੇਰ ਖਰੀਦਨੇ ਆ ਦੁੱਧ ਦੀ 2 ਫੈਂਡ ਵੀ ਆਂਦੀ ਆ ਦੁੱਧ ਦੀ 3 0 ਫੈਂਡ ਵੀ ਹੁੰਦੀ ਆ 3.5 ਵੀ 10 ਫੈਂਟ ਤੱਕ ਦੁੱਧ ਜਿਹੜੀ ਆ ਦੁੱਧ ਦੀ ਖਰੀਦ ਆਪਾਂ ਕਰਦੇ ਆ ਰਹੀ ਗੱਲ ਜਿਹੜਾ 60 ਕਿਲੋ ਦੁੱਧ ਵਾ ਉਹ 50 ਕਿਲੋ ਦੁੱਧ ਵਾ ਉਹ ਅਕਤਰੀ ਸਰਕਾਰ ਆ ਜਿੱਦੇ ਇਹੀ ਰੇਟ ਵਿਗਦਾ ਪਰ ਜਿਹੜੇ ਡੇਰੀ ਪਲਾਂਟ ਵਾਲੇ ਨੇ ਦੁੱਧ ਖਰੀਦਣਾ ਚਾਹੇ ਕਿ ਅਮੂਲ ਨੇ ਖਰੀਦਣਾ ਚਾ ਵੇਰਕੇ ਨੇ ਖਰੀਦਣਾ ਉਹਨਾਂ ਨੇ ਦੁੱਧ ਦੀ ਕੀਮਤ ਫੈਂਟ ਦੇਖ ਕੇ ਫੇਰ ਹੀ ਦੇਣੀ ਆ ਦੁੱਧ ਵਿੱਚ ਦੋ ਚੀਜ਼ਾਂ ਹੁੰਦੀਆਂ ਸਰ ਜੀ ਇੱਕ ਹੁੰਦਾ ਇਹਦੇ ਵਿੱਚ ਪਟੀਨ ਇੱਕ ਹੁੰਦਾ ਕਿਓ ਹੁਣ ਜਿਹੜਾ 70 ਫੈਂਟ ਦਾ ਦੁੱਧ ਹੈ ਉਹਦਾ ਤਾਂ ਸਰ ਪਨੀਰ ਬਣਾਣਾ ਨਹੀਂ ਕਿਸੇ ਨੇ ਉਹਦੇ ਵਿੱਚੋਂ ਆਪਾਂ ਕਰੀਮ ਕੱਢਣੀ ਆ ਫਿਰ ਆਪਣਾ ਕਿਉ ਬੰਨਣਾ ਉਹਦੇ ਵਿੱਚੋਂ ਕਰੀਮ ਸਾਰੀ ਕੱਢਣੀ ਆ ਜਾਂ ਕੱਢਣੀ ਆ ਅੱਧੀ ਉਹ ਪੈਰਾਮੀਟਰ ਦੇ ਹਿਸਾਬ ਨਾਲ ਜੋ ਆਪਾਂ ਪਨੀਰ ਦੀ ਪੈਰਾਮੀਟਰ ਰੱਖਣੀ ਆ ਅਸੀਂ ਉਹ ਤਰੀਕੇ ਨਾਲ ਆਪਾਂ ਪਨੀਰ ਬਣਾਨੇ ਆ ਪਨੀਰ ਬੰਨਦਾ ਸਰ ਜੀ ਦੋ ਤਰ੍ਹਾਂ ਦਾ ਉਹ ਮੈਂ ਤੁਹਾਨੂੰ ਜਾਗਰੂਕ ਕਰਨਾ ਕਿੱਦਾਂ ਬੰਨਦਾ ਜਿਹੜਾ ਦੁੱਧ 7 ਫੈਂਡ ਦਾ ਜਾਂ 8 ਫੈਂਡ ਦਾ ਵਾ ਸਰ ਉਹਦੀ ਕਰੀਮ ਕੱਢ ਕੇ ਉਹਦੀ 3 ਫੈਂਡ ਚਾਹੇ ਉਹਦੀ 2.5 ਫੈਂਡ ਦਾ ਦੁੱਧ ਕਰਕੇ 1000 ਕਿਲੋ ਜਾਂ ਜਿੰਨਾ ਵੀ ਦੁੱਧ ਆਂਦਾ ਭਲਾਂਡ ਦੇ ਵਿੱਚ ਜਿੱਦਾਂ ਜਿੱਦਾਂ ਕਿਸੇ ਦੀ ਸੇਲ ਹੈ ਪਨੀਰ ਦੀ ਚਾਹੇ ਦਹੀਂ ਦੀ ਜਾਂ ਕਿਦਾਂ ਦੀ ਸੇਲ ਆ ਉਹ ਤਰੀਕੇ ਨਾਲ ਆਪਾਂ ਦੁੱਧ ਮਤਲਬ ਕਿ ਪੈਰਾਮੀਟਰ ਬਣਾ ਕੇ ਉਹਨੂੰ ਫੈਂਡ ਲਗਾ ਕੇ ਉਹਦੀ ਗ੍ਰੈਫਿਟੀ ਚੈੱਕ ਕਰਕੇ ਉਹਦਾ ਫਿਰ ਆਪਾਂ ਪੈਸਚਰਾਇਜ਼ਰ ਦੇ ਨਾਲ ਦੁੱਧ ਨੂੰ ਗਰਮ ਕਰਨੇ ਆ ਉਹਦੇ ਵਿੱਚ ਜਿਹੜੇ ਬੈਕਟੀਰੀਆ ਸਰ ਹੁੰਦੇ ਆ ਉਹ ਖਤਮ ਹੋ ਜਾਂਦੇ ਆ ਪਨੀਰ ਦੇ ਜਿਹੜੇ ਬੈਕਟੀਰੀਆ ਨੇ ਉਹ ਸਾਰੇ ਖਤਮ ਹੋ ਜਾਂਦੇ ਆ ਦੁੱਧ ਦੇ ਤੇ ਉਹ ਆਪਾਂ ਫਿਰ ਉਹਦਾ ਪਨੀਰ ਤਿਆਰ ਕਰਨੇ ਇੱਕ ਪਨੀਰ ਬੰਦਾ 2.5 ਫੈਂਡ ਦਾ ਇੱਕ ਬੰਦਾ 5 ਫੈਂਡ ਦਾ ਤੁਸੀਂ ਕਿਹੜਾ ਬਣਾਉਂਦੇ ਨਹੀਂ ਸਰ ਦੋਨੋਂ ਸਾਨੂੰ ਬਣਾਣੇ ਪੈਂਦੇ ਨੇ ਜਿਹੜੇ ਰੂਪ ਲਾਇਏ ਵੀ ਨਕਲੀ ਪਨੀਰਾ ਤੁਹਾਨੂੰ ਕੀ ਰੋਚਾ ਸਰ ਮੇਰੇ ਤੇ ਜਿੰਨਾ ਚੱਕਰ ਰਿਪੋਰਟ ਨਹੀਂ ਆਂਦੀ ਉਹਨਾਂ ਜਿੱਥੇ ਮੈਨੂੰ ਨਕਲੀ ਕਹਿੰਦਾ ਇਹਨਾਂ ਨੂੰ ਹੱਕਦਾਰ ਨਹੀਂ ਬੰਦਾ ਪਹਿਲ ਉਹਦੀ ਰਿਪੋਰਟ ਦੇਖ ਲੈਣ ਤਾਂ ਫੇਰ ਉਹਨੂੰ ਮੇਰੇ ਤੇ ਕੋਈ ਇੰਜਾਮ ਜੇ ਕੋਈ ਕਾਰਵਾਈ ਬੰਦੀ ਮੇਰੇ ਤੇ ਕਰ ਨਹੀਂ ਦੇਣਾ ਸਰ ਦੇਖੋ ਮੈਂ ਬਰਫ਼ ਬਾਹਰੋਂ ਤੇ ਖਰੀਦਦਾ ਨਹੀਂ ਜਿਹੜਾ ਮੇਰਾ ਜਦੋਂ ਮੈਨੂੰ ਫੂਡ ਸੇਫਟੀ ਆਣਾ ਮੈਨੂੰ ਸਰਟੀਫਿਕੇਟ ਦਿੱਤਾ ਮੈਂ ਸਰ ਉਹਦੀ ਪਹਿਲਾਂ ਪਾਣੀ ਦੀ ਟੈਸਟਿੰਗ ਕਰਾਈ ਆਪਣੇ ਪਲਾਂਟ ਦੀ ਫੇਰ ਸਰ ਜਦੋਂ ਮੈਂ ਬਰਫ਼ ਜਮਾਨਾ ਵਾਂ ਮੈਂ ਪੈਚਰਾਈਜ਼ਡ ਪਾਣੀ ਨੂੰ ਕਰ ਲੈਣਾ ਪੈਚਰਾਈ ਕਰਕੇ ਮੈਂ ਉਹਦੀ ਬਰਫ਼ ਜਮਾਨਾ ਤੇ ਫੇਰ ਮੈਂ ਪਨੀਰ ਨੂੰ ਲਾਣਾ ਪਟਾਈ ਤੇਨ ਫੈਨ ਦਾ ਦੁੱਧ ਜਿਹੜਾ ਖਰੀਦਨੇ ਆ ਨਾ ਅਸੀਂ ਉਹਦਾ ਉਹਦਾ ਵੀ ਪਨੀਰ ਬਣਾਉਨੇ ਆ ਸਰ ਉਹ ਚ ਕੋਈ ਪਾਪ ਨਹੀਂ ਹੈਗਾ ਜੇ ਉਹਦਾ ਕੋਈ ਪਾਪ ਆ ਤਾਂ ਅਸੀਂ ਬਾਰ-ਬਾਰ ਕਰਨਾਂਗੇ ਢਾਈ ਫੈਨ ਦਾ ਜੇ ਇਹ ਮੇਰੇ ਪਨੀਰ ਦੇ ਵਿੱਚੋਂ ਸਰ ਸੈਂਪਲ ਜਿਹੜਾ ਭਰਿਆ ਵਾ ਜੇ ਇਹੋ ਮੇਰੇ ਪਨੀਰ ਦੇ ਵਿੱਚੋਂ ਕੋਈ ਰਿਫਾਈਨ ਕੋਈ ਪੋਮਾਈ ਕੋਈ ਇਦਾਂ ਦੀ ਗਲਤ ਚੀਜ਼ ਨਿਕਲਦੀ ਆ ਮੈਨੂੰ ਚੌਂਚ ਖਿਲਾ ਕੇ ਸਰ ਗੋਲੀ ਮਾਰ ਦਿਓ ਮੈਨੂੰ ਕਬੂਲ ਆ ਮੈਂ ਆਪਣੇ ਬਿਆਨ ਆਪ ਦੇ ਰਿਹਾ